ਫੈਮਲੀਜ਼ ਜਿਹੜੀਆਂ ਹੁੰਦੀਆਂ ਆ ਮੁੰਡਿਆਂ ਦੀ, ਉਹਨਾਂ ਨੂੰ ਐਂ ਲੱਗਦਾ ਹੁੰਦਾ ਮੇਰਾ ਮੁੰਡਾ ਕਿਤੇ ਪਿੱਛੇ ਨੂੰ ਨਾ ਦੇਖੇ, ਤੇ ਕੁੜੀ ਵੀ ਤਾਂ ਆ ਕੇ ਅਗਲਿਆਂ ਨੂੰ ਦੇਖਦੀ ਆ, ਹਨਾ? ਜੇ ਤੁਸੀਂ ਇੱਦਾਂ ਦੀ ਸੋਚ ਰੱਖੋਗੇ, ਫਿਰ ਤਾਂ ਘਰ ਖਰਾਬ ਹੋਣਾ ਹੀ ਆ। ਪਰ ਜੇ ਸਭ ਤੋਂ ਵੱਡੀ ਆ ਕਿ ਸਾਨੂੰ ਆਪਣੀ ਸੋਚ ਬਦਲਣ ਦੀ ਲੋੜ ਆ, ਹਨਾ? ਅਸੀਂ ਕਿਸੇ ਨੂੰ ਨਹੀਂ ਬਦਲ ਸਕਦੇ, ਅਸੀਂ ਆਪਣੀ ਸੋਚ ਬਦਲ ਸਕਦੇ ਹਾਂ। ਬਸ ਇਹ ਹੈ ਕਿ ਜਦੋਂ ਬੰਦਾ ਇਕੱਲਾ ਹੋਵੇ ਤਾਂ ਉਹਨੂੰ ਸਾਰਾ ਕੁਛ ਆਪ ਦੇਖ ਕੇ ਹੈਂਡਲ ਕਰਨਾ ਚਾਹੀਦਾ ਕਿ ਮੈਂ ਦੋਨੋਂ ਪਾਸੇ ਰੱਖਣੇ, ਕਿੱਦਾਂ ਰੱਖਣੇ। ਲਾਈਫ ਬਿਲਕੁਲ ਵੀ ਗੁੱਡ ਨਹੀਂ ਆ। ਹਾਂਜੀ, ਕਿਉਂਕਿ ਹਸਬੈਂਡ ਮੇਰੇ ਨਾਲ ਨਹੀਂ ਰਹਿੰਦੇ। ਅਸੀਂ ਮਤਲਬ ਮੈਂ ਆਪਣੇ ਬੇਟਾ ਮੇਰੇ ਕੋਲ ਹੈ।
ਅਸੀਂ ਪਹੁੰਚੇ ਆ ਟਕੋਇਆ ਫਾਟਕ ਦੇ ਕੋਲ ਰਾਮਾ ਮੰਡੀ ਤੋਂ। ਇੱਕ ਤਿੰਨ ਭੈਣਾਂ ਦੀ ਆ, ਆਪਣੀ ਮਿਹਨਤ ਦੀ ਕਿਰਤ ਕਰਕੇ ਕਮਾਉਂਦੀ ਆ। ਕਿੰਨਾਂ ਦੇ ਆ ਬਾਹਾਂ ਲੱਤਾਂ ਤੋਂ ਅਪਾਹਜ ਹੋਈ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਪਹੁੰਚੇ ਰਾਮਾ ਮੰਡੀ ਟਕੋਇਆ ਫਾਟਕ ਦੇ ਕੋਲ, ਕਿਹਦੀ ਤਿੰਨ ਭੈਣਾਂ ਆਪਣੀਆਂ ਦੀ ਆ, ਕਿਹਦੀ ਆਪਣੀ ਮਿਹਨਤ ਦੀ ਕਮਾਈ ਕਰਦੀ ਆ। ਪੁੱਛਦੇ ਕੀ ਗੱਲਬਾਤ। ਹਾਂਜੀ।
ਹਾਂਜੀ।
ਕਿੰਨੀ ਦੇਰ ਹੋ ਗਈ ਦੀਦੀ ਆਪਾਂ ਨੂੰ ਕੰਮ ਕਰਦੇ ਨੂੰ?
ਸਾਨੂੰ 2 ਤੋਂ 2.5 ਮਹੀਨੇ ਹੋ ਗਏ।
2 ਤੋਂ 2.5 ਮਹੀਨੇ ਹੋ ਗਏ।
ਹਾਂਜੀ।
ਪਹਿਲਾਂ ਤੁਸੀਂ ਫੁੱਟਬਾਲ ਦੇ ਉੱਤੇ ਲਾਉਂਦੇ ਸੀ?
ਹਾਂਜੀ, ਫੁੱਟਪਾਥ ਤੇ ਲਗਾਉਂਦੇ ਸੀ।
ਫੁੱਟਪਾਥ ਤੇ ਲਾਉਂਦੇ ਸੀ।
ਹਾਂਜੀ।
ਕਿੰਨੀ ਦੇਰ ਲਾਉਂਦੇ ਸੀ ਤੁਸੀਂ ਉੱਤੇ, ਚਾਲੂ ਕੀਤੀ ਫੜੀ ਲਾਣੀ?
ਸਾਨੂੰ 2, 2.25 ਮਹੀਨੇ ਅਸੀਂ ਉੱਥੇ ਕੀਤਾ, ਹੁਣ ਅਸੀਂ ਇੱਥੇ ਆਏ ਹਾਂ। ਸਾਡੀ ਇੰਟਰਵਿਊ ਹੋਈ ਸੀ ਉੱਥੇ। ਇੰਟਰਵਿਊ ਦੇਖ ਕੇ ਜਿੱਦਾਂ ਭਾਜੀ ਨੇ ਕਿਹਾ ਸੀ ਕਿ ਕਿਸੇ ਨੇ, ਹੁਸ਼ਿਆਰਪੁਰ ਤੋਂ ਭਾਜੀ ਆ, ਉਹਨਾਂ ਨੇ ਕਿਹਾ ਸੀ ਕਿ ਮੈਂ ਇਹਨਾਂ ਨੂੰ ਸ਼ੋਪ ਖੋਲ੍ਹ ਕੇ ਦੇਣਾ ਚਾਹੁੰਦਾ ਆਪਣੀ, ਬਈ ਮੈਂ ਸਮਾਨ ਪਾ ਦੂੰਗਾ ਤੇ ਇਹਨਾਂ ਨੂੰ ਸ਼ੋਪ ਲੈ ਕੇ ਦੇਣੀ ਆ ਰੈਂਟ 'ਤੇ। ਹੁਣ ਸਾਡੀ ਸ਼ੋਪ ਆ। ਹਾਂਜੀ।
ਦੀਦੀ, ਕਿੰਨੀ ਕੁ ਆਪਣੇ ਕਿੱਦਾਂ ਇਸ ਚੀਜ਼ 'ਤੇ ਪਹੁੰਚੇ ਤੁਸੀਂ? ਮਿਹਨਤ ਵੀ ਕੀਤੀ ਆ ਇਸ ਹਾਲ ਦੇ ਵਿੱਚ। ਅੱਜ ਦੇ ਸਮੇਂ ਦੇ ਵਿੱਚ ਇਹ ਚੀਜ਼ਾਂ ਬਹੁਤ ਔਖੀਆਂ ਹੁੰਦੀਆਂ ਕਰਨੀਆਂ, ਜੋ ਚੀਜ਼ ਤੁਸੀਂ ਕੀਤੀ ਆ।
ਹਾਂਜੀ, ਮਿਹਨਤ ਤਾਂ ਹੁਣ ਮਜਬੂਰੀਆਂ ਹੁੰਦੀਆਂ ਹਨਾ ਬੰਦੇ ਨੂੰ, ਮਜਬੂਰੀਆਂ ਹੀ ਸਭ ਕੁਝ ਕਰਵਾਉਂਦੀਆਂ ਆ। ਜੇ ਮਜਬੂਰੀ ਨਾ ਹੋਵੇ ਤਾਂ ਬੰਦੇ ਨੂੰ ਕੁਛ ਕਰਨ ਦੀ ਲੋੜ ਹੀ ਨਾ, ਘਰ ਬਹਿ ਕੇ ਆਰਾਮ ਨਾਲ ਖਾਵੇ, ਹਨਾ। ਤੇ ਸਾਨੂੰ ਬਸ ਘਰ ਦੀ ਕੰਡੀਸ਼ਨ ਹੀ ਇੱਦਾਂ ਦੀ ਸੀ ਕਿ ਆਪ ਕੰਮ ਕਰਨਾ ਪਿਆ। ਸ਼ੁਰੂ ਤੋਂ ਹੀ ਵੀ ਕਰਦੇ ਆ ਰਹੇ ਹਾਂ, ਚਲੋ ਥੋੜ੍ਹੇ ਹੁਣ ਵੀ ਹਾਲਾਤ ਹਜੇ ਉੱਦਾਂ ਦੇ ਹੀ, ਤੇ ਫੜੀ ਲਗਾਉਂਦੇ ਸੀਗੇ ਅਸੀਂ। ਇੱਦਾਂ ਸੋਚਿਆ ਕਿ ਚਲੋ ਕੁਛ ਇੱਦਾਂ ਦਾ ਕਰੀਏ ਕਿ ਸਾਨੂੰ ਬੈਠ ਕੇ ਕੰਮ ਕਰਨਾ ਪਵੇ, ਤੇ ਸਾਨੂੰ ਇਹ ਬੈਸਟ ਲੱਗਿਆ ਕਿ ਆਪਾਂ ਬੈਠ ਕੇ ਹੀ ਪ੍ਰੋਡਕਟ ਹੀ ਸੇਲ ਕਰਨੇ ਆ।
ਕਿੰਨਾ ਕੁ ਆਪਾਂ ਪੜ੍ਹੇ ਦੀਦੀ, ਸਕੂਲ ਟਾਈਮ ਦੇ ਵਿੱਚ ਜਾਂਦੇ ਸੀ, ਕਦੇ ਸਕੂਲ ਜਾਂਦੇ ਸੀ, ਉਦੋਂ ਕਿੰਨਾ ਕੁ ਔਖਾ ਹੁੰਦਾ, ਮੰਮੀ ਪਾਪਾ ਜੀ ਦੇ ਸਿਰ 'ਤੇ ਨਹੀਂ ਅਰੇ, ਹੈ ਨਾ? ਮੰਮਾ ਨੇ ਕਿੱਦਾਂ ਹੈਂਡਲ ਕੀਤਾ ਸਾਰਿਆਂ ਨੂੰ, ਤਿੰਨਾਂ ਨੂੰ ਭੈਣਾਂ ਨੂੰ?
ਮੰਮਾ ਨੇ ਬਹੁਤ ਮੁਸ਼ਕਿਲ ਸਾਰਾ ਕੁਛ ਹੈਂਡਲ ਕੀਤਾ ਆ, ਕਿਉਂਕਿ ਅਸੀਂ ਉਦੋਂ ਬਹੁਤ ਜ਼ਿਆਦਾ ਛੋਟੇ ਸੀਗੇ। ਇੱਕ ਹੁੰਦਾ ਕਿ ਜੇ ਬੱਚਾ ਥੋੜ੍ਹਾ ਵੱਡਾ ਹੋਵੇ, ਫਿਰ ਮਤਲਬ ਮਾਂ ਲਈ ਵੀ ਇੰਨਾ ਮੁਸ਼ਕਿਲ ਨਹੀਂ ਹੁੰਦਾ, ਔਰ ਜੇ ਬੱਚਾ ਨੋਰਮਲ ਹੋਵੇ ਫਿਰ ਵੀ ਨਹੀਂ ਮੁਸ਼ਕਿਲ ਹੁੰਦਾ, ਹੈ ਨਾ। ਇੱਕ ਤਾਂ ਅਸੀਂ ਨੋਰਮਲ ਵੀ ਨਹੀਂ ਸੀਗੇ, ਹੈ ਨਾ, ਤਿੰਨੋਂ ਸਿਸਟਰ ਅਸੀਂ ਇੱਦਾਂ ਹੈਂਡੀਕੈਪ ਸੀਗੇ, ਅਤੇ ਉੱਪਰ ਦੀ ਫਿਰ ਪਾਪਾ ਵੀ ਐਕਸਪਾਇਰ ਹੋ ਗਏ, ਅਤੇ ਮੰਮੀ ਲਈ ਸਾਰਾ ਕੁਛ ਸਾਨੂੰ ਸੰਭਾਲਣਾ, ਘਰ ਵੀ ਕੰਮ ਕਰਨਾ, ਬਾਹਰ ਸਾਡੇ ਲਈ ਕਮਾਉਣਾ, ਰੋਟੀ ਲਈ ਸਭ ਕੁਛ ਕਰਨਾ ਮੰਮੀ ਲਈ ਬਹੁਤ ਮੁਸ਼ਕਿਲ ਸੀ। ਕਾਫੀ ਮੰਮੀ ਨੇ ਮੁਸ਼ਕਿਲਾਂ ਦੇਖੀਆਂ। ਹੁਣ ਅੱਜ ਤਾਂ ਚਲੋ ਅਸੀਂ ਬਰਾਬਰ ਦੇ ਹੋ ਗਏ ਹਾਂ, ਪਰ ਬਹੁਤ ਔਖਾ ਟਾਈਮ ਕੱਢਿਆ।
ਦੋਸਤੋ, ਦੇਖ ਸਕਦੇ ਹੋ, ਇੱਕ ਹੈਂਡੀਕੈਪ, ਦੋ ਭੈਣਾਂ ਹੈਂਡੀਕੈਪ ਹੋ ਕੇ ਵੀ ਦੇਖ ਲਓ ਕੰਮ ਕਾਰ ਕਰਦੀ ਆ ਵੀ, ਆਪਣੀ ਮਿਹਨਤ ਕਰਦੀ ਆ ਵੀ। ਅੱਜ ਦੇ ਸਮੇਂ 'ਚ ਕਿਤੇ ਭੀਖ ਮੰਗਦੇ ਰੋਡਾਂ ਦੇ ਉੱਤੇ, ਉਹ ਭੀਖ ਮੰਗਦੇ, ਉਹ ਵੀ ਇਹ ਚੀਜ਼ ਸੋਚਣ ਨਹੀਂ ਆਪਾਂ ਅੱਗੇ ਵਧਣਾ ਚਾਹੁੰਦੇ ਆ, ਵੱਧ ਸਕਦਾ ਬੰਦਾ ਇਹ ਚੀਜ਼ ਨੂੰ ਲੈ ਕੇ। ਤੁਸੀਂ ਦੇਖ ਲਓ ਕਿੱਦਾਂ ਰੋਡਾਂ ਉੱਤੇ ਵੀ ਲੋਕੀ ਭੀਖਾਂ ਮੰਗਦੇ ਪਏ ਹਨਾ, ਇਹ ਉਹਨਾਂ ਨੂੰ ਵੀ ਮਾੜਾ ਮੋਟਾ ਉਹ ਕੀ ਅਸੀਸਾਂ ਦੋਗੇ ਆਪਣੇ ਵੱਲੋਂ ਦੇਖ ਕੇ?
ਅਸੀਂ ਇਹ ਕਹਿੰਦੇ ਆ ਕਿ ਭੀਖ ਨਾ ਮੰਗੋ, ਜਿੰਨਾ ਤੁਹਾਡੇ ਤੋਂ ਆਪਣਾ ਹੋ ਸਕੇ ਛੋਟਾ ਮੋਟਾ ਕੰਮ ਸਟਾਰਟ ਕਰ ਲਓ, ਬਟ ਕਿਸੇ ਮੂਹਰੇ ਹੱਥ ਨਾ ਫੈਲਾਓ। ਆਪਾਂ ਹੱਥ ਫੈਲਾਵਾਂਗੇ, ਮੁੜ ਕੇ ਕੱਲ੍ਹ ਨੂੰ ਕੋਈ ਸੁਣਾਊਗਾ। ਇਹਦੇ ਨਾਲੋਂ ਚੰਗਾ ਕਿ ਆਪਣਾ ਕੰਮ ਸਟਾਰਟ ਕਰੋ, ਕਦੀ ਭੀਖ ਨਾ ਮੰਗੋ।
ਦੀਦੀ, ਕਿੱਦਾਂ ਕੋਈ ਤਾਨੇ ਤੁਨੇ ਵੀ ਸੁਣਨ ਨੂੰ ਮਿਲੇ ਹੋਣੇ ਲੋਕਾਂ ਦੇ?
ਬਹੁਤ ਸੁਣਨ ਨੂੰ ਮਿਲਦੇ ਰਹੇ ਆ। ਜਿੱਦਾਂ ਹੁਣ ਅਸੀਂ ਕੰਮ ਕਰਦੇ ਹੁੰਦੇ ਸੀ ਪਹਿਲਾਂ ਛੋਟੇ ਹੁੰਦੇ ਵੀ, ਜਦੋਂ ਮੈਂ ਸਿੱਖਦੀ ਵੀ ਸੀਗੀ, ਜਿੱਦਾਂ ਮੈਂ ਬਹੁਤ ਕੁਝ ਜਾਣਦੀ ਹਾਂ, ਸਿਲਾਈ, ਕਢਾਈ, ਪਾਰਲਰ, ਬਾਕੀ ਮੈਨੂੰ ਜਿੱਦਾਂ ਪੇਂਟ ਵਗੈਰਾ ਵੀ ਆਉਂਦਾ ਹੈ ਨਾ। ਜਦੋਂ ਸਾਰਾ ਕੰਮ ਇੱਦਾਂ ਸਿੱਖਣੇ, ਕਈਆਂ ਨੇ ਕਹਿਣਾ ਲੈ ਸਾਰੇ ਪਾਸੇ ਲੱਤਾਂ ਫਸਾਈ ਜਾਂਦੀ ਆ ਅਤੇ ਆਪਣੇ ਆਪ ਨੂੰ ਤਾਂ ਪਹਿਲਾਂ ਦੇਖ ਲਏ, ਹੈ ਨਾ, ਕਈਆਂ ਨੇ ਇੱਦਾਂ ਕਹਿਣਾ ਚਲੋ।
ਮਤਲਬ ਤੁਸੀਂ ਮਿਹਨਤ ਕਰਦੇ ਸੀ, ਮਿਹਨਤ ਨੂੰ ਵੀ ਤਾਨੇ ਸੁਣਨ ਨੂੰ ਮਿਲੇ। ਦੇਖ ਲਓ ਦੋਸਤੋ, ਇੱਕ ਸਾਡੀਆਂ ਭੈਣਾਂ ਦੀਆਂ ਤਿੰਨ ਮਿਹਨਤ ਕਰਦੀ, ਮਿਹਨਤ ਨੂੰ ਵੀ ਤਾਨੇ ਸੁਣਨ ਨੂੰ ਲੋਕਾਂ ਦੇ ਮਿਲਦੇ ਹੁੰਦੇ ਸੀ, ਕਿਉਂ ਜੀ ਕੰਮ ਕਰਦੇ। ਫਿਰ ਕੀ ਜਵਾਬ ਦਿੱਤਾ ਤੁਸੀਂ ਉਹਨਾਂ ਨੂੰ?
ਨਹੀਂ, ਆਪਾਂ ਜਵਾਬ ਕੀ ਦੇਣਾ, ਆਪਾਂ ਨਾਮ ਤੇ ਨਹੀਂ ਲੈਂਦੇ, ਕਹਿੰਦੇ ਤੇ ਆਪਣੇ ਹੀ ਸੀਗੇ, ਹੈ ਨਾ। ਵੀ ਜਵਾਬ ਕੀ ਦੇਣਾ ਸੀ, ਜਵਾਬ ਉਹ ਰੱਬ ਨੇ ਦਿੱਤਾ। ਅਸੀਂ ਆਪ ਜੇ ਕੰਮ ਸਿੱਖਿਆ ਤੇ ਉਹਦੇ ਵਿੱਚ ਅਸੀਂ ਸਫਲ ਵੀ ਹੈਗੇ ਹਾਂ, ਹੈ ਨਾ। ਤੇ ਅਸੀਂ ਕਿਹੜਾ ਜੇ ਕੋਈ ਕਹਿੰਦਾ, ਅਸੀਂ ਕਿਹੜਾ ਉਹਨਾਂ ਕੋਲੋਂ ਮੰਗਦੇ ਸੀ। ਇਹ ਹੁੰਦਾ ਕਿ ਜੇ ਤੁਸੀਂ ਐਪਰੀਸ਼ੀਏਟ ਨਹੀਂ ਕਰ ਸਕਦੇ ਕਿ ਤੇ ਤੁਸੀਂ ਕਿਸੇ ਨੂੰ ਮਤਲਬ ਉਹ ਵੀ ਨਾ ਕਰਾਓ ਨਾ, ਅਗਲੇ ਨੂੰ ਛੋਟਾ ਵੀ ਨਾ ਠਹਿਰਾਓ ਵੀ ਤੂੰ ਇੱਦਾਂ ਦਾ ਹੈਗਾ ਤੇ ਤੂੰ ਕਰ ਨਹੀਂ ਸਕਦਾ। ਇਹ ਸਾਡੀ ਹਿੰਮਤ ਆ, ਹੈ ਨਾ, ਸਾਡੇ ਮਾਂ ਨੇ ਕਰਵਾਇਆ ਸਾਰਾ ਕੁਛ, ਅਸੀਂ ਕੀਤਾ। ਜੇ ਮੰਮੀ ਕਹਿ ਦਿੰਦੇ ਕਿ ਨਹੀਂ ਕਰਨਾ, ਅਸੀਂ ਨਹੀਂ ਕਰਦੇ, ਹੈ ਨਾ। ਬਸ ਮਿਹਨਤ, ਸਾਨੂੰ ਇਹ ਪਤਾ ਸੀ ਕਿ ਅੱਗੇ ਜਾ ਕੇ ਸਾਡੇ ਹੀ ਕੰਮ ਸਿੱਖਿਆ ਹੋਇਆ ਸਾਡੇ ਕੰਮ ਆਊਗਾ। ਅੱਜ ਜਿੱਦਾਂ ਦੇ ਹਾਲਾਤ ਆ ਜੇ ਅਸੀਂ।
ਆਪਣੀ ਮੈਰਿਜ ਵੀ ਹੋਈ ਪਈ ਆ?
ਹਾਂਜੀ।
ਮਤਲਬ ਮੈਰਿਜ ਵੀ, ਆਪਣੇ ਬੇਟਾ ਵੀ ਹੈ ਕੋਈ?
ਹਾਂਜੀ, ਬੇਟਾ।
ਕਿੰਨੇ ਸਾਲ ਦਾ ਬੇਟਾ ਦੀਦੀ?
ਮੇਰਾ 2 ਸਾਲ ਦਾ।
2 ਸਾਲ ਦਾ ਬੇਟਾ।
ਹਾਂਜੀ।
ਦੇਖ ਲਓ ਜੀ, 2 ਸਾਲ ਦਾ ਬੇਟਾ ਵੀ ਹੋ ਗਿਆ। ਦੇਖੋ ਜੀ, 2 ਸਾਲ ਦਾ ਬੇਟਾ ਵੀ ਦੀਦੀ ਦੇ ਦਾ, ਫਿਰ ਵੀ ਆਪਣੀ ਕਿੰਨੀ ਦਿਲ ਮਾਣ ਨਾਲ ਮਿਹਨਤ ਕੀਤੀ ਹੈ। ਕਿੱਦਾਂ ਆਪਣੀ ਮੈਰਿਜ ਹੋਈ, ਉਹ ਕਿੱਥੋਂ ਹੋਈ ਸੀ ਆਪਣੀ?
ਮੇਰੀ ਇੱਥੇ ਹੀ ਹੋਈ ਸੀ, ਜਲੰਧਰ ਹੀ।
ਲੋਕਲ ਹੀ ਹੋਈ ਹੈ?
ਹਾਂਜੀ, ਸੀ ਗੁਰਦੁਆਰਾ ਸਾਹਿਬ। ਹਾਂਜੀ।
ਕਿੱਦਾਂ ਲਾਈਫ ਨਿਕਲਦੀ ਵੀ ਆਪਣੀ?
ਲਾਈਫ ਬਿਲਕੁਲ ਵੀ ਗੁੱਡ ਨਹੀਂ ਆ।
ਅੱਛਾ।
ਹਾਂਜੀ, ਕਿਉਂਕਿ ਹਸਬੈਂਡ ਮੇਰੇ ਨਾਲ ਨਹੀਂ ਰਹਿੰਦੇ।
ਅੱਛਾ।
ਅਸੀਂ ਮਤਲਬ ਮੈਂ ਆਪਣੇ ਬੇਟਾ ਮੇਰੇ ਕੋਲ ਹੈ।
ਉਹ ਕਿਉਂ ਨਹੀਂ ਨਾਲ ਦਿੰਦੇ ਭਈਆ?
ਬਸ ਮੇਰੇ ਮਦਰ ਇਨ ਲੋ ਉਹਨਾਂ ਨੂੰ ਇੱਦਾਂ ਨਾਲ ਰਹਿਣ ਹੀ ਨਹੀਂ ਦਿੰਦੇ ਜ਼ਿਆਦਾ ਦੇਰ।
ਕਿਉਂ?
ਬਸ ਉਹਨਾਂ ਦਾ ਨੇਚਰ ਹੀ ਇੱਦਾਂ ਦਾ ਮਦਰ ਇਨ ਲੋ ਦਾ। ਉਹਨਾਂ ਦਾ ਇੱਕੋ ਇੱਕ ਬੇਟਾ ਹੈਗਾ, ਮਤਲਬ ਮਦਰ ਇਨ ਲੋ ਦਾ, ਤੇ ਉਹਨਾਂ ਨੂੰ ਇੱਦਾਂ ਲੱਗਦਾ ਕਿ ਮੇਰਾ ਬੇਟਾ ਕਿਤੇ ਉਹਦੇ ਵੱਲ ਦਾ ਹੀ ਨਾ ਹੋ ਜੇ, ਜੇ ਕਿਤੇ ਜ਼ਿਆਦਾ ਟਾਈਮ, ਹੈ ਨਾ।
ਅੱਜ ਦੇ ਸਮੇਂ ਦੇ ਵਿੱਚ ਮਾਵਾਂ ਇਹ ਸੋਚਦੀ ਆ, ਮਤਲਬ ਨੂੰਹ ਵਰਗਾ ਨਾ ਹੋਵੇ ਮੇਰਾ ਬੇਟਾ। ਕਦੇ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਮਾਂ ਨਹੀਂ, ਮੈਂ ਕਦੀ ਕਦੀ ਚੀਜ਼ ਸੋਚੀ ਵੀ ਨਹੀਂ ਇਹ ਚੀਜ਼ ਦੀ?
ਨਹੀਂ, ਮੇਰੇ ਹਸਬੈਂਡ ਥੋੜ੍ਹੇ ਜਿਹੇ ਮਤਲਬ ਜਿੱਦਾਂ ਕਹਿ ਲਓ ਵੀ ਡਰਪੋਕ ਹੈਗੇ, ਡਰਪੋਕ ਟਾਈਪ ਆ ਉਹ। ਅਗਰ ਇੱਕ ਦਬਕਾ ਮਾਰ ਕੇ ਉਹਨਾਂ ਨੂੰ ਕਹਿ ਦੂਗੇ ਨਹੀਂ ਜਾਣਾ ਤੇ ਮਤਲਬ ਨਹੀਂ। ਜਿੱਦਾਂ ਕਾਫੀ ਟਾਈਮ ਹੋ ਗਿਆ ਰੱਖੜੀ ਦੇ ਗਏ ਹੋਏ ਸਾਡੇ ਕੋਲੋਂ ਤਾਂ, ਪਰ ਮੰਮਾ ਨੇ ਉਹਨਾਂ ਨੇ ਆਪਣੇ ਕੋਲ ਹੀ ਰੱਖ ਲਿਆ ਤੇ ਉਹਨਾਂ ਨੂੰ ਆਉਣ ਨਹੀਂ ਦਿੱਤਾ। ਉੱਥੇ ਹੀ ਕੰਮ ਕਰਦੇ, ਸਾਨੂੰ ਕੋਈ ਖਰਚਾ ਨਹੀਂ ਭੇਜਦੇ, ਕੁਛ ਨਹੀਂ। ਮੈਂ ਆਪਣਾ ਬੇਟਾ ਆਪ ਹੀ 3 ਮਹੀਨੇ ਤੋਂ ਪਾਲ ਰਹੀ ਹਾਂ, 4 ਮਹੀਨੇ ਹੋ ਗਏ।
ਤੁਸੀਂ ਹੁਣ ਮੈਸੇਜ ਕੀ ਦੇਣਾ ਚਾਹੁੰਦੇ ਪਏ ਆਮ ਜਨਤਾ ਨੂੰ?
ਮੈਂ ਦੇਖੋ ਮੈਸੇਜ, ਜੇ ਆਪਣੀ ਪਰਸਨਲ ਲਾਈਫ ਦੀ ਗੱਲ ਕਰਾਂ, ਮੈਂ ਇਹੀ ਕਹੂੰਗੀ ਕਿ ਦੇਖੋ ਸਾਰੇ ਮਤਲਬ ਹਸਬੈਂਡ ਦੀ ਹੁੰਦੀ ਹੈ ਰਿਸਪੋਂਸੀਬਿਲਟੀ, ਕਿਉਂਕਿ ਅਸੀਂ ਕੁੜੀਆਂ ਨੇ ਤਾਂ ਦੇਖੋ ਸਾਰਾ ਕੁਛ ਇੱਕ ਹਸਬੈਂਡ ਦੇ ਕਰਕੇ ਸਾਰਾ ਕੁਛ ਛੱਡਿਆ ਹੁੰਦਾ, ਹੈ ਨਾ। ਤੇ ਇੱਦਾਂ ਵੀ ਨਹੀਂ ਕਿ ਬਿਲਕੁਲ ਹੀ ਛੱਡਤਾ। ਹੁਣ ਜੇ ਮੇਰੇ ਪੇਰੈਂਟਸ ਨੂੰ ਜ਼ਰੂਰਤ ਆ ਤੇ ਤੁਸੀਂ ਵੀ ਸਪੋਰਟ ਕਰੋ। ਜੇ ਮੈਂ ਤੁਹਾਡਿਆਂ ਨੂੰ ਸੰਭਾਲਦੀ ਪਈ ਤੇ ਤੁਹਾਡਾ ਵੀ ਤਾਂ ਫਰਜ਼ ਬਣਦਾ ਤੁਸੀਂ ਵੀ ਮੇਰਿਆਂ ਨੂੰ ਦੇਖਣਾ, ਹੈ ਨਾ। ਤੇ ਪਰ ਫੈਮਲੀਜ਼ ਜਿਹੜੀਆਂ ਹੁੰਦੀਆਂ ਆ ਮੁੰਡਿਆਂ ਦੀ, ਉਹਨਾਂ ਨੂੰ ਐਂ ਲੱਗਦਾ ਹੁੰਦਾ ਮੇਰਾ ਮੁੰਡਾ ਕਿਤੇ ਪਿੱਛੇ ਨਾ ਨੂੰ ਨਾ ਦੇਖੇ, ਤੇ ਕੁੜੀ ਵੀ ਤਾਂ ਆ ਕੇ ਅਗਲਿਆਂ ਨੂੰ ਦੇਖਦੀ ਆ, ਹੈ ਨਾ। ਜੇ ਤੁਸੀਂ ਇੱਦਾਂ ਦੀ ਸੋਚ ਰੱਖੋਗੇ ਫਿਰ ਤਾਂ ਘਰ ਖਰਾਬ ਹੋਣਾ ਹੀ ਆ। ਪਰ ਜੇ ਸਭ ਤੋਂ ਵੱਡੀ ਆ ਕਿ ਸਾਨੂੰ ਆਪਣੀ ਸੋਚ ਬਦਲਣ ਦੀ ਲੋੜ ਆ, ਹੈ ਨਾ। ਅਸੀਂ ਕਿਸੇ ਨੂੰ ਨਹੀਂ ਬਦਲ ਸਕਦੇ, ਅਸੀਂ ਆਪਣੀ ਸੋਚ ਬਦਲ ਸਕਦੇ ਹਾਂ। ਬਸ ਇਹ ਹੈ ਕਿ ਜਦੋਂ ਬੰਦਾ ਇਕੱਲਾ ਹੋਵੇ ਤਾਂ ਉਹਨੂੰ ਸਾਰਾ ਕੁਛ ਆਪ ਦੇਖ ਕੇ ਹੈਂਡਲ ਕਰਨਾ ਚਾਹੀਦਾ ਕਿ ਮੈਂ ਦੋਨੋਂ ਪਾਸੇ ਰੱਖਣੇ, ਕਿੱਦਾਂ ਰੱਖਣੇ ਆ।
ਅਸੀਂ ਦੂਜੀ ਦੀਦੀ ਨਾਲ ਵੀ ਗੱਲ ਕਰਦੇ। ਦੀਦੀ, ਕਿੱਦਾਂ ਵੀ ਲਾਈਫ ਕਿੱਦਾਂ ਨਿਕਲਦੀ ਵੀ ਇਸ ਟਾਈਮ?
ਲਾਈਫ ਬਸ ਇੱਦਾਂ ਹੀ, ਸਵੇਰ ਨੂੰ ਆ ਜਾਈਦਾ ਸ਼ੋਪ ਤੇ, ਰਾਤ ਨੂੰ ਜਾਈਦਾ ਆ, ਇੱਥੇ ਸਾਰਾ ਦਿਨ ਨਿਕਲ ਜਾਈਦਾ।
ਸ਼ੇਅਰ ਕਰੋ, ਫੋਲੋ ਕਰੋ, ਕਮੈਂਟ ਜ਼ਰੂਰ ਆਏ ਦਿਓ। ਉਹਨਾਂ ਦਾ ਵੀ ਕੋਈ ਇੱਕ ਪੇਜ ਹੈਗਾ, ਉਹਨੂੰ ਵੀ ਜ਼ਰੂਰ ਫੋਲੋ ਕਰਿਓ। ਉਹ ਵੀ ਪੁੱਛਦੇ ਕੀ ਨਾਮ ਦੇ ਪੇਜ ਉਹਨਾਂ ਦਾ।
ਹਾਂ, ਆਰ ਕੇ ਰਲ, ਹਾਂਜੀ, RALH ਰਲ। ਸਾਡਾ YouTube ਤੇ ਚੈਨਲ ਆ ਆਰ ਕੇ ਰਲ, ਤੇ ਉਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਸੀਂ ਹੁਣੇ ਬਲੌਗ ਬਣਾਉਣੇ ਸ਼ੁਰੂ ਕੀਤੇ ਆ, ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ।
ਦੋਸਤੋ, ਵੱਧ ਤੋਂ ਵੱਧ ਵੀਡੀਓ ਨੂੰ ਫੇਰ ਸ਼ੇਅਰ ਕਰਿਓ, ਫੋਲੋ ਕਰਿਓ। ਵੱਧ ਤੋਂ ਵੱਧ ਕੋਈ ਇਹਨਾਂ ਦੀ ਮਦਦ ਵੀ ਹੋ ਸਕੇ ਤੇ ਕੋਈ ਇਹਨਾਂ ਦੀ ਹੈਲਪ ਕਰਨਾ ਚਾਹੁੰਦਾ ਹੋਵੇ, ਹੈਲਪ ਵੀ ਕਰ ਸਕਦਾ ਜ਼ਰੂਰ। ਮੇਰਾ ਇਹ ਆਦਾ ਵੱਧ ਤੋਂ ਵੱਧ ਸ਼ੇਅਰ ਕਰਕੇ ਮਾਨ ਸਰਕਾਰਾਂ ਤੇ, ਇਹ ਸਰਕਾਰਾਂ ਤੇ ਵੀਡੀਓ ਪਹੁੰਚਣੀ ਚਾਹੀਦੀ ਹੈ। ਇਹ ਤਿੰਨ ਭੈਣਾਂ ਦੀ ਕੋਈ ਨਾ ਕੋਈ ਇਹਨਾਂ ਦੀ ਹੈਲਪ ਕਰੇ ਆ ਕੇ। ਸਰਕਾਰਾਂ ਬਹੁਤ ਵੱਡੇ ਵੱਡੇ ਵਾਅਦੇ ਕਰਦੀ ਆ। ਸਰਕਾਰ ਕੋਲ ਕੀ ਮੰਗ ਕੀ ਕਰਦੇ ਹੋ ਜੀ ਹੁਣ?
ਸਰਕਾਰ ਤੋਂ ਅਸੀਂ ਮੰਗ ਤਾਂ ਇਹੀ ਕਰਦੇ ਹਾਂ ਕਿ ਸਾਡੀ ਪੈਨਸ਼ਨ ਵਧਾ ਦਿੱਤੀ ਜਾਵੇ। ਠੀਕ ਆ, 1500 ਨਾਲ ਤਾਂ ਕੁਛ ਨਹੀਂ ਬਣਦਾ ਹੈਗਾ। 1100, 1150 ਦਾ ਤਾਂ ਸਿਲੰਡਰ ਹੀ ਆ, ਮੁੜ ਕੇ 200-250 ਵਿੱਚੋਂ ਬਚਦਾ, ਉਹਦੇ ਨਾਲ ਮਹੀਨਾ ਕਿੱਦਾਂ ਕੱਢਣਾ ਹੁੰਦਾ, ਹੈ ਨਾ? ਅਸੀਂ ਤਾਂ ਇਹੀ ਕਹਿੰਦੇ ਕਿ ਪੈਨਸ਼ਨ ਵਧਾ ਦਿੱਤੀ ਜਾਵੇ ਅਤੇ ਜੋ ਹੈਂਡੀਕੈਪ ਆ ਇੱਦਾਂ, ਉਹਨਾਂ ਨੂੰ ਕੋਈ ਨਾ ਕੋਈ ਜੋਬ ਦਿੱਤੀ ਜਾਵੇ। ਹਾਂਜੀ, ਬਸ।
ਤੁਸੀਂ ਪੜ੍ਹੇ ਕਿੰਨਾ?
ਮੈਂ 10th।
10th ਪੜ੍ਹੇ। ਦੀਦੀ, ਤੁਸੀਂ ਕਿੰਨਾ ਪੜ੍ਹੇ ਹੋ?
ਮੈਂ ਵੀ 10th।
10 ਪੜ੍ਹੇ। ਮਤਲਬ ਤੁਸੀਂ ਜੋਬ ਮੰਗਣਾ ਚਾਹੁੰਦੇ ਹੋ?
ਜੋਬ ਵੈਸੇ ਹੈ ਤਾਂ ਬਥੇਰੀਆਂ ਕਹਿੰਦੇ ਹੈਂਡੀਕੈਪ ਕੋਟੇ 'ਚ, ਪਰ ਸਾਨੂੰ ਤਾਂ ਅੱਜ ਤੱਕ ਕੋਈ ਜੋਬ ਮਿਲੀ ਨਹੀਂ ਆ। ਇਸ ਲਈ ਅਸੀਂ ਮੰਗਣੀ ਕੀ ਆ, ਸਰਕਾਰ ਨੂੰ ਵੀ ਤਾਂ ਦਿਖਦਾ ਹੀ ਆ, ਹੈ ਨਾ? ਅਤੇ ਬਸ ਇਹੀ ਆ ਕਿ ਜੇ ਅਸੀਂ ਹੁਣ ਆਪਣਾ ਕੰਮ ਸਟਾਰਟ ਕੀਤਾ ਵਾ, ਬਸ ਵਾਹਿਗੁਰੂ ਸਾਨੂੰ ਇਹਦੇ 'ਚ ਹੀ ਤਰੱਕੀ ਦੇਵੇ। ਅਤੇ ਬਾਕੀ ਹੁਣ ਜਿੱਦਾਂ ਸਰਦਾਰ ਨੇ ਦੱਸਿਆ ਵੀ ਅਸੀਂ ਆਪਣਾ ਚੈਨਲ ਵੀ ਉਹ ਕੀਤਾ ਹੋਇਆ, ਅਤੇ ਬਸ ਸਾਰੇ ਜਣੇ ਉਹਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਉਹੀ ਸਾਡੀ ਸਭ ਤੋਂ ਵੱਡੀ ਹੈਲਪ ਹੋ ਜਾਏਗੀ।
ਦੇਖ ਸਕਦੇ ਹੋ, ਇਹ ਤਿੰਨ ਭੈਣਾਂ ਨੇ ਰਾਮਾ ਮੰਡੀ ਟਕੋਏ ਦੇ ਕੋਲ ਕਿਹਦਾ ਕੰਮ ਕਰਨਾ ਚਾਲੂ ਕੀਤੀ, ਆਪਣੀ ਕਿਰਤ ਖਾਣੀ ਚਾਲੂ ਕੀਤੀ ਆ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ, ਫੋਲੋ ਕਰਿਓ ਜਰੂਰ। ਆਨਾ ਕੋ ਸਮਾਨ ਲੈਣ ਜਰੂਰ ਪਹੁੰਚਿਓ ਭੈਣਾਂ ਕੋ।